ਉਹਨਾਂ ਦੇ ਸ਼ੋਰ ਤੇ ਨਹੀਂ ਹੋਣਗੇ ਸਰ ਜਿਹੜਾ ਫੜਿਆ?
ਮੰਗਵਾ ਕੇ ਭੇਜ ਦਾਂਗੇ, ਉੱਥੋਂ ਮੰਗਵਾ ਲਿਓ। Thank you.
ਹਾਂਜੀ ਸਰ, ਕੀ ਮਸਲਾ ਹੈ ਸਾਰਾ? ਸਰ, ਇੱਕ ਪ੍ਰਵਾਸੀ ਵੱਲੋਂ ਕਤਲ ਕੀਤਾ।
ਹਾਂਜੀ, ਇੱਕ ਨਾ ਰਾਤੀ ਸਾਡੇ ਕੋਲ ਲੇਟ ਆਵਰ ਇੱਕ ਇਨਫੋਰਮੇਸ਼ਨ ਸੀ, ਸਾਡੇ ਚੀਚਾ ਪਿੰਡ ਪੈਂਦਾ ਥਾਣੇ ਘਰਿੰਡੇ ਦੇ ਵਿੱਚ। ਉਹਦੇ 'ਚ ਇੱਕ ਇਨਫੋਰਮੇਸ਼ਨ ਸੀ ਕਿ ਇੱਕ ਪ੍ਰਵਾਸੀ ਆ, ਅ, ਰਕੇਸ਼ ਕੁਮਾਰ ਦਾ ਅ, ਨਾਂ ਆ ਉਹਦਾ, ਅ, ਜ਼ਿਮੀਂਦਾਰ ਪਰਿਵਾਰ ਆ ਉੱਥੋਂ ਦੇ, ਆਪਣਾ ਹਰ ਅ, ਜਿਹੜੇ ਆ ਬੈਕ ਹਰਿੰਦਰ ਸਿੰਘ ਸਨ of Avtar Singh. ਇਹਨਾਂ ਨਾਲ ਇਹ ਇੱਕ ਪਿਓ ਪੁੱਤ ਪ੍ਰਵਾਸੀ ਤੇ ਇੱਕ ਵੱਖਰਾ ਪ੍ਰਵਾਸੀ ਆ ਜਿਹੜਾ ਭੈਰੋ ਪ੍ਰਸਾਦ ਤੇ ਉਹਨਾਂ ਦਾ ਬੇਟਾ, ਤੇ ਇੱਕ ਰਕੇਸ਼ ਕੁਮਾਰ ਵੱਖਰਾ। ਤੇ ਇਸ ਤਰ੍ਹਾਂ ਵੀ ਇਹਨਾਂ ਦੇ ਅ, ਆਏ ਸੀਗੇ ਇਹ ਝੋਨੇ ਦੀ ਟਰਾਲੀ ਲੈ ਕੇ। ਹਰਿੰਦਰ ਸਿੰਘ ਜਿਹੜਾ ਮਾਲਕ ਹੈ ਅ, ਬਹਿਕ ਵਾਲਾ, ਉਹ ਰਕੇਸ਼ ਕੁਮਾਰ ਨੂੰ ਲੈ ਕੇ ਨਾਲ ਝੋਨੇ ਦੀ ਮੰਡੀ 'ਚ ਆਇਆ ਸੀ ਟਰਾਲੀ ਲੈ ਕੇ। ਪਰ ਉਹਦੇ ਤੋਂ ਬਾਅਦ ਉਹਨੂੰ ਉਹਦੀ ਪਤਨੀ ਨੇ ਫੋਨ ਕੀਤਾ ਕਿਸੇ ਅ, ਦੂਸਰੇ ਪ੍ਰਵਾਸੀ ਬਾਰੇ ਤੇ ਇਮੀਡੀਏਟਲੀ ਇਹ ਵਾਪਸ ਗਿਆ। ਇਹਨੇ ਜਾ ਕੇ ਕਹੀ ਦੇ ਕਹੀ ਕਹੀ ਦੇ ਦਸਤੇ ਦਾ ਵਾਰ ਜਿਹੜਾ ਵਾ ਉਹਦੇ ਤੇ ਅ, ਜਿਹੜਾ ਸੀਗਾ ਆਪਣਾ ਰਾਜਕੁਮਾਰ, ਭੈਰੋ ਪ੍ਰਸਾਦ ਦਾ ਬੇਟਾ, ਉਹ ਉੱਥੇ ਸੀਗਾ ਉਦੋਂ ਜ਼ਿਮੀਂਦਾਰੇ ਦੇ ਘਰ। ਉੱਥੇ ਇਹਨੇ ਉਹਦੇ ਸਿਰ 'ਚ ਵਾਰ ਕਰਕੇ ਤੇ ਉਹਨੂੰ ਜਿਹੜਾ ਵਾ ਮਾਰ ਦਿੱਤਾ। ਲੇਕਿਨ ਇਮੀਡੀਏਟਲੀ ਸਾਨੂੰ ਜਦੋਂ ਇਨਫੋਰਮੇਸ਼ਨ ਆਈ, ਅਸੀਂ ਆਪਣੀ ਪਾਰਟੀ ਨੂੰ ਰਸ਼ ਕੀਤਾ ਤੇ ਇਹ ਜ਼ਿਮੀਂਦਾਰ ਦੀ ਟਰਾ- ਜਿਹੜੀ ਕਰੇਟਾ ਗੱਡੀ ਸੀ ਉਹ ਲੈ ਕੇ ਉੱਥੋਂ ਖਿਸਕ ਗਿਆ, ਔਰ ਉਹਦੇ 'ਚ ਟਰੈਕਟਰ ਸੀਗਾ ਤੇ ਜਿਹਦੇ ਕਰਕੇ ਸਾਡੀ ਪੁਲਿਸ ਪਾਰਟੀ ਤੇ ਨਾਲ ਮਦਈ ਤੇ ਨਾਲ ਉਹਨੂੰ ਲੈ ਕੇ ਅਸੀਂ ਅ, ਜਿਹੜੇ ਹਰਵਿੰਦਰ ਸਿੰਘ ਬਹਿਕ ਵਾਲੇ, ਉਹਨਾਂ ਨੂੰ ਜਾ ਕੇ ਇਮੀਡੀਏਟਲੀ ਇਹਨੂੰ, ਇਹ ਵੀ ਪ੍ਰਵਾਸੀ ਆ ਰਕੇਸ਼ ਕੁਮਾਰ ਜਿਹਨੇ ਉਹਨੂੰ ਮਾਰਿਆ ਵਾ ਆਪਣਾ ਭੈਰੋ ਪ੍ਰਸਾਦ, ਉਸ ਦੇ ਜਿਹੜਾ ਰਾਜਕੁਮਾਰ ਨੂੰ ਇੰਜਰਡ ਆ ਜਿਹੜਾ ਦੂਸਰੇ ਪ੍ਰਵਾਸੀ ਦਾ ਫਾਦਰ, ਇਹਨੂੰ ਅਸੀਂ ਰਾਉਂਡ ਅਪ ਕਰ ਲਿਆ, ਅਰੈਸਟ ਕਰ ਲਿਆ।
ਕਿਸ ਚੀਜ਼ ਦੇ ਨਾਲ ਕਤਲ ਕੀਤਾ ਗਿਆ ਹੈ ਤੇ ਵਜ੍ਹਾ ਕੀ ਸੀ ਕਤਲ ਕਰਨ ਦੀ?
ਵਜ੍ਹਾ ਪੁੱਛਗਿੱਛ 'ਚ ਇਹ ਸਾਹਮਣੇ ਆਈ ਆ ਵੀ ਉਹ ਜਿਹੜਾ ਸੀਗਾ ਮਰਨ ਵਾਲੇ ਦੇ ਉੱਤੇ ਉਹਦੀ ਪਤਨੀ ਨੇ ਇਲਜ਼ਾਮ ਲਾਇਆ ਵੀ ਤੂੰ ਚਲਾ ਗਿਆ ਟਰਾਲੀ ਲੈ ਕੇ ਤੇ ਇਹ ਮੈਨੂੰ ਛੇੜਦਾ ਹੈ। ਤੋ ਇਮੀਡੀਏਟਲੀ ਉੱਥੋਂ ਟਰੈਕਟਰ ਭਜਾ ਕੇ ਵਾਪਸ ਆ ਗਿਆ। ਇਹ ਆਪਣੇ ਪਿੰਡ ਚੀਚੇ ਆ ਕੇ ਤੇ ਇਹਨੇ ਕਹੀ ਦਾ ਵਾਰ ਕਰਕੇ ਉਹਨੂੰ ਮਾਰ ਦਿੱਤਾ ਤੇ ਉਹਦਾ ਜਿਹੜਾ ਲੜਕਾ ਸੀ ਭੈਰੋ ਪ੍ਰਸਾਦ, ਉਹਨੂੰ ਜਿਹੜਾ ਵਾ ਮਾਰ ਕੇ ਤੇ ਜਿਹੜਾ ਰਾਜਕੁਮਾਰ ਆ ਉਹਦਾ ਬੇਟਾ, ਉਹਨੂੰ ਵੀ ਕਹੀ ਮਾਰ ਕੇ ਇੰਜਰਡ ਕਰ ਦਿੱਤਾ।
ਤੇ ਕੀ ਬਰਾਮਦ ਕੀ ਕੀ ਹੋਇਆ ਉਹਦੇ ਕੋਲ?
ਮੌਕੇ ਤੋਂ ਅਸੀਂ ਕਹੀ ਜਿਹੜੀ ਹੈ ਮਾਰਨ ਵਾਲੀ, ਨਾਲ ਇੱਕ ਰੋਡ ਸੀ, ਉਹ ਵੀ ਬਰਾਮਦ ਕਰ ਲਈ ਆ ਤੇ ਇਹਦੇ ਖਿਲਾਫ ਅਸੀਂ ਇੱਕ ਦੋ ਸੌ ਅਠਾਨਵੇਂ ਨੰਬਰ ਮੁਕੱਦਮਾ ਅੰਡਰ ਸੈਕਸ਼ਨ ਇੱਕ ਸੌ ਤਿੰਨ ਤੇ ਇੱਕ ਸੌ ਨੌਂ ਬੀਐਨਐਸ ਥਾਣੇ ਘਰਿੰਡੇ ਵਿੱਚ ਦਰਜ ਕਰਕੇ ਤੇ ਇਹਨੂੰ ਗ੍ਰਿਫਤਾਰ ਕਰ ਲਿਆ।
ਪ੍ਰਵਾਸੀ ਵੱਲੋਂ ਪ੍ਰਵਾਸੀ ਨੂੰ ਹੀ ਮਾਰਿਆ ਗਿਆ?
ਹਾਂ, ਪ੍ਰਵਾਸੀ ਵੱਲੋਂ ਪ੍ਰਵਾਸੀ ਨੂੰ ਹੀ ਮਾਰਿਆ ਗਿਆ।
ਇੱਕ ਪ੍ਰਵਾਸੀ ਜ਼ਖਮੀ?
ਹਾਂਜੀ।
ਤੇ ਉਹਦੀ ਕੀ ਕੰਡੀਸ਼ਨ ਹੈ ਸਰ ਜਿਹੜਾ ਜ਼ਖਮੀ?
ਉਹ ਆਊਟ ਆਫ ਡੇਂਜਰ ਆ ਅਜੇ ਫਿਲਹਾਲ, ਲੇਕਿਨ ਉਹਨੇ ਬਿਆਨ ਨਹੀਂ ਅਜੇ ਦਿੱਤਾ।
ਇਹ ਕਿੱਥੋਂ ਦਾ ਮਾਮਲਾ ਸਰ ਇਹ ਸਾਰਾ?
ਇਹ ਚੀਚੇ ਪਿੰਡ ਦਾ ਹੈ, ਥਾਣਾ ਘਰਿੰਡਾ।
Thank you.